ਅੱਜ ਅਸੀਂ ਦੁਨੀਆ ਦੇ ਸਾਰੇ ਸੁੱਖ ਭਾਲਦੇ ਹਾਂ ਸਾਧ ਸੰਗਤ, ਪਰ ਜੇ ਕੋਈ ਸੰਤ ਮਹਾਤਮਾ ਕਹਿ ਦਵੇ ਨਾ ਸਾਨੂੰ ਕਿ ਮਿਲ ਜਾਣਗੇ ਸਾਰੇ ਸੁੱਖ, ਜਪਜੀ ਸਾਹਿਬ ਦਾ ਪਹਿਰਾ ਲਾ ਦਿਓ ਘਰ ਦੇ ਵਿੱਚ, ਜਪਜੀ ਸਾਹਿਬ ਪੜ੍ਹਨ ਲੱਗ ਜਾਓ। ਜੇ ਦੁਨੀਆ ਦੀ ਕੋਈ ਚੀਜ਼ ਚਾਹੀਦੀ ਹੈ, ਸੁਖਮਨੀ ਸਾਹਿਬ ਦਾ ਪਹਿਰਾ ਲਾ ਦਿਓ ਘਰ ਦੇ ਵਿੱਚ, ਪਾਠ ਸ਼ੁਰੂ ਕਰ ਦਿਓ ਸੁਖਮਨੀ ਸਾਹਿਬ ਦਾ। ਇਹ ਕੰਮ ਸਾਨੂੰ ਸਾਰਿਆਂ ਨਾਲੋਂ ਔਖਾ ਲੱਗਦਾ, ਸਾਰਿਆਂ ਨਾਲੋਂ ਔਖਾ। ਅਸੀਂ ਚਾਹੁੰਦੇ ਹਾਂ ਕਿ ਸੰਤ ਸਾਨੂੰ ਕੋਈ ਚੀਜ਼ ਦੇ ਦੇਣ ਇਦਾਂ ਦੀ ਜਿਹਨੂੰ ਅਸੀਂ ਘਰੇ ਰੱਖ ਲਈਏ ਤੇ ਸਾਡੇ ਕੰਮ ਚੱਲਣ ਲੱਗ ਜਾਣ। ਬਸ ਸਾਡੇ ਘਰੋਂ ਪਦਾਰਥ ਮੁੱਕੇ ਹੀ ਨਾ, ਚੀਜ਼ ਕਦੇ ਖਤਮ ਨਾ ਹੋਵੇ। ਪਰ ਉਹ ਦੇਣਾ ਚਾਹੁੰਦੇ ਸਾਨੂੰ ਅਸਲੀ ਖਜ਼ਾਨਾ। ਆ ਰਿੱਧੀਆਂ ਸਿੱਧੀਆਂ ਕੋਈ ਆ ਤਵੀਤ ਕਰ ਦੇਣੇ ਆ ਧਾਗੇ, ਇਹਦਾ ਅਸਰ ਥੋੜਾ ਚਿਰ ਹੀ ਹੁੰਦਾ, ਕਰ ਦਿੰਦੇ ਕਈ ਲੋਕ। ਪਰ